ਇੱਕ ਵਾਰ ਫਿਰ ਤੋਂ ਰਿਸ਼ਤੇ ਹੋਏ ਸ਼ਰਮਸਾਰ, ਇੱਕ ਪਿਓ ਹੀ ਬਣ ਗਿਆ ਹੈਵਾਨ। ਇਸ ਪਿਓ ਨੇ ਆਪਣੀ ਹੀ ਧੀ ਦੇ ਨਾਲ ਜੋ ਕੀਤਾ ਹੈ, ਸੁਣ ਕੇ ਤੁਸੀਂ ਵੀ ਲੈ ਲਵੋਗੇ ਦੰਦਾਂ ਹੇਠਾਂ ਜੀਭ। ਜੀ ਹਾਂ, ਅਜਿਹਾ ਹੀ ਇੱਕ ਮਾਮਲਾ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਮਹੋਬਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਰਿਸ਼ਤੇ ਸ਼ਰਮਸਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਪਿਓ ਨੇ ਹੀ ਆਪਣੀ ਸਕੀ ਧੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਲਿਆ ਹੈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕੜੀ ਕਾਰਵਾਈ ਕਰਕੇ ਇਸ ਨੂੰ ਸਲਾਖਾਂ ਦੇ ਪਿੱਛੇ ਭੇਜ ਦਿੱਤਾ ਹੈ। ਦਰਅਸਲ ਇਸ ਲੜਕੀ ਦੀ ਉਮਰ 18 ਸਾਲ ਦੱਸੀ ਜਾ ਰਹੀ ਹੈ। ਇਸ ਲੜਕੀ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਉਸ ਦਾ ਆਪਣਾ ਹੀ ਪਿਓ ਉਸ ਦੇ ਨਾਲ ਬਲਾਤਕਾਰ ਕਰਦਾ ਸੀ ਔਰ ਇਹ ਇੱਕ ਵਾਰ ਨਹੀਂ ਹੋਇਆ, ਬਲਕਿ ਕਈ ਵਾਰ ਹੋਇਆ। ਇਸ ਲੜਕੀ ਦਾ ਇਹ ਕਹਿਣਾ ਹੈ ਕਿ ਜਦੋਂ ਵੀ ਉਸ ਦਾ ਪਿਓ ਉਸ ਦੇ ਨਾਲ ਇਹ ਹਰਕਤ ਕਰਦਾ ਸੀ ਤਾਂ ਉਸ ਦੀ ਮਾਂ ਨੂੰ ਇੱਕ ਕਮਰੇ ਦੇ ਵਿੱਚ ਕੈਦ ਕਰ ਦਿੰਦਾ ਸੀ, ਉਸ ਨੂੰ ਬੰਧਕ ਬਣਾ ਲੈਂਦਾ ਸੀ। ਤੇ ਜਦੋਂ ਇਸ ਵਾਰ ਉਸ ਦੇ ਪਿਓ ਨੇ ਇਹ ਹਰਕਤ ਕੀਤੀ ਹੈ ਤਾਂ ਉਸ ਦੀ ਮਾਂ ਦੇ ਸਮੇਤ ਉਸ ਨੂੰ ਵੀ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਹੈ। ਇਹ ਜਾਣਕਾਰੀ ਵੀ ਸਾਹਮਣੇ ਆ ਰਹੀ ਹੈ ਕਿ ਜਦੋਂ ਇਸ ਘਟਨਾ ਦਾ ਪਤਾ ਇਸ ਲੜਕੀ ਦੇ ਮਾਮੇ ਨੂੰ ਲੱਗਿਆ ਤਾਂ ਉਹ ਤੁਰੰਤ ਇੱਥੇ ਪਹੁੰਚ ਗਿਆ ਤੇ ਨਾਲ ਹੀ ਉਸਨੇ ਪੁਲਿਸ ਦੀ ਸਹਾਇਤਾ ਵੀ ਲਈ ਹੈ। ਪੁਲਿਸ ਦੀ ਸਹਾਇਤਾ ਦੇ ਨਾਲ ਇਸ ਲੜਕੀ ਤੇ ਉਸ ਦੀ ਮਾਂ ਨੂੰ ਇਸ ਵਿਅਕਤੀ ਦੇ ਚੁੰਗਲ ਦੇ ਵਿੱਚੋਂ ਛੁਡਵਾਇਆ ਗਿਆ ਹੈ ਤੇ ਨਾਲ ਹੀ ਇਸ ਤੇ ਕਾਰਵਾਈ ਕਰਵਾ ਕੇ ਇਸ ਨੂੰ ਜੇਲ੍ਹ ਦੇ ਵਿੱਚ ਸੁਟਵਾ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਲੜਕੀ ਦਾ ਜਿਹੜਾ ਮਾਮਾ ਹੈ, ਉਹ ਮੱਧ ਪ੍ਰਦੇਸ਼ ਦੇ ਛਤਰਪੁਰ ਦੇ ਹਰਪਾਲਪੁਰ ਪਿੰਡ ਦੇ ਵਿੱਚ ਰਹਿੰਦਾ ਹੈ। ਜਦੋਂ ਉਸ ਨੂੰ ਇਹ ਸੂਚਨਾ ਮਿਲੀ ਸੀ ਤਾਂ ਉਹ ਤੁਰੰਤ ਪਹੁੰਚ ਗਿਆ ਹੈ। ਦੱਸ ਦਈਏ ਕਿ ਇਸ ਦੋਸ਼ੀ ਨੇ ਇਸ ਲੜਕੀ ਦੇ ਮਾਮੇ ਤੇ ਵੀ ਹਮਲਾ ਕੀਤਾ ਹੈ ਤੇ ਨਾਲ ਹੀ ਉਸ ਦੇ ਮੋਟਰਸਾਈਕਲ ਦੀ ਵੀ ਭੰਨ ਤੋੜ ਕੀਤੀ ਹੈ। ਪੁਲਿਸ ਇੱਥੇ ਪਹੁੰਚ ਗਈ ਹੈ। ਪੁਲਿਸ ਅਧਿਕਾਰੀ ਵੰਦਨਾ ਸਿੰਘ ਹੋਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਸ ਲੜਕੀ ਨੂੰ ਵਾਰ-ਵਾਰ ਹਵਸ ਦਾ ਸ਼ਿਕਾਰ ਬਣਾਇਆ ਜਾਂਦਾ ਸੀ ਤੇ ਉਹ ਵੀ ਆਪਣੇ ਹੀ ਸਕੇ ਪਿਓ ਦੇ ਵੱਲੋਂ, ਤੇ ਹੁਣ ਉਸ ਤੇ ਕੜੀ ਕਾਰਵਾਈ ਕਰ ਦਿੱਤੀ ਗਈ ਹੈ ਤੇ ਉਸ ਨੂੰ ਕਾਰਵਾਈ ਕਰਨ ਤੋਂ ਉਪਰੰਤ ਜੋ ਵੀ ਉਸ ਦੇ ਸਬੰਧ ਵਿੱਚ ਫੈਸਲਾ ਆਇਆ ਹੈ, ਉਸ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਅਗਰ ਇੱਕ ਲੜਕੀ ਆਪਣੇ ਪਿਓ ਦੇ ਕੋਲ ਹੀ ਸੁਰੱਖਿਅਤ ਨਹੀਂ ਹੈ ਤਾਂ ਫਿਰ ਲੜਕੀਆਂ ਦੇ ਵਾਸਤੇ ਕਿਹੜੀ ਜਗ੍ਹਾ ਹੈ ਜਿਹੜੀ ਉਹਨਾਂ ਲਈ ਸੁਰੱਖਿਅਤ ਹੋਵੇ? ਇੱਕ ਲੜਕੀ ਅਗਰ ਸਭ ਤੋਂ ਵੱਧ ਆਪਣੇ ਆਪ ਨੂੰ ਸੇਫ, ਸੁਰੱਖਿਅਤ ਸਮਝਦੀ ਹੈ ਤਾਂ ਉਹ ਇੱਕੋ ਇੱਕ ਮਰਦ ਹੁੰਦਾ ਹੈ, ਉਹ ਹੁੰਦਾ ਹੈ ਉਸ ਲੜਕੀ ਦਾ ਆਪਣਾ ਬਾਪ, ਆਪਣਾ ਪਿਓ। ਜੇਕਰ ਇੱਕ ਪਿਓ ਹੀ ਆਪਣੀਆਂ ਧੀਆਂ ਦੇ ਨਾਲ, ਆਪਣੀਆਂ ਬੱਚੀਆਂ ਦੇ ਨਾਲ ਇਹੋ ਜਿਹੀਆਂ ਹਰਕਤਾਂ ਕਰੇਗਾ ਤਾਂ ਫਿਰ ਅਜਿਹੀ ਕੋਈ ਵੀ ਥਾਂ ਨਹੀਂ ਬਚ ਜਾਂਦੀ ਜਿੱਥੇ ਕਿ ਕੁੜੀਆਂ ਆਪਣੇ ਆਪ ਨੂੰ ਸੇਫ ਸਮਝਣ, ਸੁਰੱਖਿਅਤ ਸਮਝਣ। ਇਹ ਘੋਰ ਕਲਯੁਗ ਦਾ ਹੀ ਦੌਰ ਹੈ ਅਗਰ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਦੋਂ ਇੱਕ ਲੜਕੀ ਇਹ ਸਮਝਦੀ ਹੈ ਕਿ ਅਗਰ ਉਹ ਸਭ ਤੋਂ ਵੱਧ ਸੁਰੱਖਿਅਤ ਆਪਣੇ ਪਿਤਾ ਦੇ ਕੋਲ ਹੈ, ਤਾਂ ਫਿਰ ਉਹ ਪਿਤਾ ਵੀ ਇਹੋ ਜਿਹੀਆਂ ਹਰਕਤਾਂ ਕਰਨਗੇ, ਤਾਂ ਫਿਰ ਲੜਕੀਆਂ ਦੇ ਲਈ ਕੋਈ ਐਸੀ ਥਾਂ ਨਹੀਂ ਬਚਦੀ ਜਿੱਥੇ ਕਿ ਉਹ ਸੁਰੱਖਿਅਤ ਰਹਿ ਸਕਣ। ਸੋ ਇਹ ਮਾਮਲਾ ਜਿਹੜਾ ਕਿ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਮਹੋਬਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪਿਓ ਨੇ ਆਪਣੀ ਹੀ ਸਕੀ ਧੀ ਨੂੰ ਆਪਣੀ ਹੀ ਹਵਸ ਦਾ ਜਿਹੜਾ ਸ਼ਿਕਾਰ ਬਣਾਇਆ ਹੈ। ਉਸ ਤੇ ਕਾਰਵਾਈ ਕੀਤੀ ਗਈ ਹੈ ਤੇ ਹੁਣ ਉਸ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ ਹੈ ਤੇ ਅਗਲੇਰੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।